ਪਰ ਚਿੱਟਾ ਕਦੇ ਵੀ ਬੰਦ ਨਹੀਂ ਹੋ ਸਕਦਾ। ਕਿਉਂ?
ਤੋਂ ਪਹਿਲਾਂ ਵੀਡੀਓ ਪਾਈ ਸੀਗੀ, ਆਪਾਂ ਆਪਣੇ ਪਿੰਡ ਖੜੇ ਆ ਸਰਾਵਾਂ ਦੇ ਵਿੱਚ, ਤੇ ਬਹੁਤ ਪਿਆਰ ਦਿੱਤਾ ਸੀ ਵੀਡੀਓ ਨੂੰ ਤੁਸੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹੁਣ ਵੀ ਵੀਡੀਓ ਦੇ ਵਿੱਚ ਬੱਚੇ ਬੈਠੇ ਆ ਸਾਰੇ, ਤੇ ਇਹ ਬੱਚੇ ਮੇਰੇ ਪਿੰਡ ਦੇ ਗਰਾਊਂਡ ਦੇ ਵਿੱਚ ਬੈਠੇ ਆ। ਤੇ ਇੱਧਰ ਫਲ ਆ ਗਿਆ ਤੇ ਬਾਈ ਬੋਰਡ ਖੜਾ ਤੇ ਬਾਈ ਅਡਵਾਨੀ ਆਪਣੇ ਕਬੱਡੀ ਪਲੇਅਰ ਹੋਰ ਵੀ ਸਾਰੇ ਖੜੇ ਆ। ਤੇ ਆਪਾਂ ਕਰਦੇ ਆਂ ਬਾਈਆਂ ਨਾਲ ਗੱਲਬਾਤ, ਕਿਉਂਕਿ ਇਹਨਾਂ ਨੇ ਜਿਹੜੀ ਇੱਕ ਨਵੀਂ ਜਾਗ ਲਾਤੀ ਆ, ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਆ ਗਰਾਊਂਡ ਦੇ ਵਿੱਚ ਉਹ ਆਉਣ ਲੱਗ ਗਏ, ਕਿਉਂਕਿ ਗਰਾਊਂਡ ਖਾਲੀ ਹੋ ਚੁੱਕਿਆ ਬਿਲਕੁਲ। ਬਹੁਤ ਘੱਟ ਗਰਾਊਂਡ ਤੇ ਸੱਥਾਂ 'ਚ ਬਹੁਤ ਘੱਟ ਹੀ ਵੇਖਣ ਨੂੰ ਮਿਲਦੇ ਆ, ਗਰਾਊਂਡਾਂ 'ਚ ਬੱਚੇ ਘੱਟ ਗਏ ਤੇ ਸੱਥਾਂ 'ਚ ਜਿਹੜੇ ਬਜ਼ੁਰਗ ਘੱਟ ਗਏ ਹਨਾ, ਕਿਉਂਕਿ ਬਾਹਰ ਕੈਨੇਡਾ ਅਮਰੀਕਾ ਤੁਰ ਗਏ ਆ। ਚਲੋ ਆਪਾਂ ਗੱਲ ਕਰਦੇ ਹਾਂ ਅੱਜ ਆਪਣੇ ਪਿੰਡ ਦੀ, ਤੇ ਬੱਚੇ ਨਵੇਂ ਆਉਣ ਲੱਗੇ ਆ, ਤੇ ਬਾਈ ਬੋਰਡ ਨਾਲ ਗੱਲ ਕਰਦੇ ਹਾਂ। ਬਾਈ ਬੋਰਡ, ਕੀ ਹਾਲ ਆ?
ਠੀਕ ਹੈ ਜੀ।
ਤੇ ਬਾਈ ਆਪਾਂ ਵੀਡੀਓ ਪਾਈ ਸੀ ਉਦੋਂ, ਬਹੁਤ ਪਿਆਰ ਦਿੱਤਾ ਹਨਾ, ਸਾਰਿਆਂ ਨੇ ਕਿਹਾ ਵੀ ਇਸੇ ਤਰ੍ਹਾਂ ਦੇ ਜਿਹੜੇ ਕੰਮ ਉਹ ਕਰਨੇ ਚਾਹੀਦੇ ਆ, ਤੇ ਵੀਡੀਓ ਨੂੰ ਐਪਰੀਸ਼ੀਏਟ ਵੀ ਕੀਤਾ। ਅੱਜ ਬਾਈ ਬੋਰਡ ਆਪਾਂ ਜਿਹੜਾ ਸਾਰੀ ਜਾਣਕਾਰੀ ਦੇ ਦਿਓ ਵੀ ਪਿੰਡ ਦੇ ਬੱਚੇ ਆਉਂਦੇ ਆ ਕਿ ਬਾਹਰ ਦੇ ਵੀ ਆਉਣ ਲੱਗ ਗਏ?
ਪਿੰਡ ਦੇ ਹੀ ਹੈ ਜੀ।
ਪਿੰਡ ਦੇ ਹੀ ਆ ਸਾਰੇ। ਠੀਕ ਆ। ਤੇ ਬਾਈ ਬੋਰਡ, ਆਹ ਜਿਵੇਂ ਮੈਂ ਫਰੂਟ ਵੇਖੀ ਜਾਂਦਾ, ਫਿਰ ਇਹ ਅੱਜ ਕੀ ਪ੍ਰੋਗਰਾਮ ਆ?
ਇਹ ਪ੍ਰੋਗਰਾਮ ਜੀ ਮੇਰਾ ਅੱਜ ਤੋਂ 5-7 ਦਿਨ ਪਹਿਲਾਂ ਕਿਹਾ ਹੋਇਆ ਸੀ ਵੀ 10 ਤਰੀਕ ਨੂੰ ਜਾਂ 11 ਤਰੀਕ ਨੂੰ ਬੱਚਿਆਂ ਨੂੰ ਆਪਾਂ ਕੇਲੇ ਦੇਣੇ ਜੀ।
ਠੀਕ ਆ।
ਵੰਡਣੇ ਉਹਨਾਂ ਨੂੰ ਡਾਇਟ ਦੀ ਜਗ੍ਹਾ ਤੇ।
ਇੱਕ ਤਾਂ ਡਾਈਟ ਹੋ ਗਈ।
ਹਾਂਜੀ।
ਇੱਕ ਉਹਨਾਂ ਨੂੰ ਐਪਰੀਸ਼ੀਏਟ ਵੀ ਮਿਲਦਾ, ਹੌਸਲਾ ਮਿਲਦਾ ਵੀ ਇਹਦੇ ਨਾਲ ਕਿਵੇਂ ਲਾ ਲਓ ਹਨਾ ਵੀ ਬੱਚੇ ਆਉਂਦੇ ਆ, ਪਿਆਰ ਵੱਧਦਾ ਇਹਨਾਂ ਦਾ।
ਬੱਚੇ ਹੋਰ ਜੁੜਨੇ ਜੀ ਆਪਾਂ। ਹਾਂਜੀ, ਆਪਾਂ ਤੇ ਇਹੀ ਕਹਿੰਦੇ ਗਰਾਊਂਡ ਨਾਲ ਬੱਚੇ ਹੋਰ ਅਸੀਂ ਹੋਰ ਵੀ ਕਰਾਂਗੇ ਇਦੋਂ ਹੋਰ ਵੱਡੀ, ਕਿਤੇ ਛੋਲੇ ਹੋ ਗਏ ਜਾਂ ਉਹੀ ਚੀਜ਼ਾਂ ਇਹਨਾਂ ਨੂੰ ਬੱਚਿਆਂ ਨੂੰ ਜੋ ਇਸ ਚੀਜ਼ ਦੇ ਵਿੱਚ ਹੁੰਦੀਆਂ ਸਾਰੀਆਂ
ਹੋਰ ਜੁੜਨ। ਉਹ ਇਨਵੋਲਵ, ਪ੍ਰੋਪਰ ਡਾਈਟ ਜਿਹੜੀ ਸ਼ੁਰੂ ਕਰ ਦੇਣੀ ਆ।
ਪ੍ਰੋਪਰ ਡਾਇਟ ਸ਼ੁਰੂ ਕਰਾਂਗੇ।
ਠੀਕ ਆ। ਤੇ ਬੱਚਿਆਂ ਦੇ ਮਾਂ ਪਿਓ ਵੱਲੋਂ ਜੇ ਆਪਾਂ ਗੱਲ ਕਰੀਏ, ਪੂਰਾ ਹੌਸਲਾ ਮਿਲ ਰਿਹਾ?
ਹਾਂਜੀ, ਮਿਲ ਰਿਹਾ ਜੀ। ਕਹਿ ਕੇ ਜਾਂਦੇ ਸਾਨੂੰ, ਉਹ ਕਹਿੰਦੇ ਵੀ ਅਸੀਂ ਆ ਕੇ ਪਹਿਲੀ ਗੱਲ ਤਾਂ ਜੋ ਵੱਡੀਆਂ ਕੁੜੀਆਂ ਤੁਹਾਡੀਆਂ ਤੁਸੀਂ ਭੇਜਣਾ ਚਾਹੁੰਦੇ ਆ ਨਾਲ ਆਓ। ਉਹ ਕਹਿੰਦੇ ਵੀ ਨਹੀਂ, ਪਿੰਡ ਦੇ ਵਿੱਚ ਆ, ਕੋਈ ਗੱਲ ਨਹੀਂ, ਬਾਕੀ ਤੁਸੀਂ ਹੈਗੇ ਆ, ਪਰ ਅਸੀਂ ਇੰਨੀ ਟੈਨਸ਼ਨ ਨਹੀਂ ਚੱਕਣਾ ਚਾਹੁੰਦੇ ਜੀ।
ਠੀਕ ਆ।
ਅਸੀਂ ਤਾਂ ਕਹਿੰਦੇ ਵੀ ਮਾਂ ਪਿਓ ਨਾਲ ਆਵੇ, ਆਪਣਾ ਭਰਾ ਆਵੇ ਨਾਲ।
ਆਪਾਂ ਉਹਦੇ ਵੀ ਗੱਲ ਕੀਤੀ ਸੀ, ਮਾਂ ਪਿਓ ਘੰਟਾ ਇਸ ਟਾਈਮ ਵਿਹਲਾ ਹੁੰਦਾ ਤਾਂ ਆ ਕੇ ਬਹਿ ਜਾ ਕਰੇ ਥੜੀਆਂ ਤੇ ਹਨਾ, ਤੇ ਆਪਦੇ ਬੱਚੇ ਖੇਡੀ ਜਾਂਦੇ ਆ।
ਬੱਚੇ ਖੇਡ ਕੇ ਜਦੋਂ ਖੇਡ ਲਏ ਉਦੋਂ ਨਾਲ
ਨਾਲ ਲੈ ਜਾਣਾ। ਠੀਕ ਆ। ਤਾਂ ਅੱਜ ਹੁਣ ਜੇ ਆਪਾਂ ਗੱਲ ਕਰੀਏ ਬਾਈ, ਕਿੰਨੇ ਬੱਚੇ ਹੋਣਗੇ ਆਪਣੇ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੇ, ਹੁਣ ਗਿਣਤੀ ਜੇ ਆਪਾਂ ਅੰਦਾਜ਼ਾ ਲਾਈਏ ਤਾਂ?
50-60 ਬੱਚੇ।
50-60 ਬੱਚੇ ਆਉਣ ਲੱਗੇ। ਹੋਰ ਵੀ ਬੱਚੇ ਬਾਈ ਕਹਿਣਾ ਚਾਹੋਗੇ ਵੀ ਬੁੜ ਪਿੰਡ ਚੋਂ ਜਿੰਨੇ ਵੀ ਬੱਚੇ ਹਨਾ ਸਾਰੇ ਆਉਣ, ਹੁਣ ਪਹੁੰਚਣ ਵੀ, ਕਿਉਂਕਿ ਇੱਕ ਜਿਹੜੀ ਲਹਿਰ ਉਹ ਚੱਲ ਪਈ ਹੈ।
ਇਹ ਨਵੀਂ ਚੱਲ ਪਈ ਹੈ।
ਨਵੀਂ ਲਹਿਰ ਚੱਲ ਪਈ ਨਾ।
ਨਵੀਂ ਲਹਿਰ ਚੱਲ ਪਈ।
ਠੀਕ ਆ। ਤਾਂ ਅੱਜ ਫਰੂਟ ਬਾਈ ਬੋਰਡ ਤੁਸੀਂ ਵੰਡੋ ਨੇ ਤੇ ਆਪਾਂ ਬਾਈ ਅਡਵਾਨੀ ਨਾਲ ਕਰਦੇ ਆਂ ਗੱਲ। ਤੁਸੀਂ ਬੱਚਿਆਂ ਨੂੰ ਦਿਓ ਫਰੂਟ। ਤੇ ਬਾਈ ਅਡਵਾਨੀ, ਕੀ ਹਾਲ ਆ?
ਵਧੀਆ ਬਰਾੜ ਸਾਹਿਬ, ਤੁਸੀਂ ਦੱਸੋ?
ਠੀਕ ਆ। ਤੇ ਹਾਂਜੀ ਬਾਈ ਵਧੀਆ। ਅਡਵਾਨੀ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਬਾਈ?
ਹੰਗਾਰਾ ਤਾਂ ਜੀ ਬਾਈ ਤੁਹਾਨੂੰ ਪਤਾ ਗਾ ਪਹਿਲਾਂ ਹੀ ਬਾਈ ਸੁਖਵੀਰ।
ਹਾਂਜੀ, ਆਪਣੇ।
ਕਿਉਂਕਿ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿ ਤੁਹਾਨੂੰ ਪਤਾ ਹੀ ਹੈ ਨਾ।
ਹਾਂਜੀ ਹਾਂਜੀ।
ਅੰਤਰਰਾਸ਼ਟਰੀ ਕਬੱਡੀ ਪਲੇਅਰ ਆ। ਤੇ ਬਾਈ ਲੱਖੇ ਵਰਗੇ, ਆਉਣੇ ਵਰਗੇ, ਬਾਜਾ ਸਰਾਵਾਂ, ਜੱਸਾ ਸਰਾਵਾਂ।
ਆਪਣੇ ਪਿੰਡ ਨੇ ਬਹੁਤ ਵਧੀਆ ਜਿਹੜੇ ਪਲੇਅਰ ਤਿਆਰ ਕੀਤੇ ਆ, ਤਾਂ ਆਪਣੇ ਪਹਿਲਾਂ ਤਰਾਸਦੀ ਰਹੀ ਹੈ ਨਾ, ਤਾਂ ਅੱਗੇ ਉਸ ਜਿਹੜਾ ਆਪਾਂ ਲਾਈਨ ਟੂ ਲਾਈਨ ਚੱਲ ਪਿਆ ਕੰਮ ਅੱਗੇ।
ਹਾਂਜੀ ਹਾਂਜੀ।
ਤੇ ਮਹਾਰਾਜ ਕਰੇ ਇਦਾਂ ਹੀ ਚੱਲਦਾ ਰਵੇ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਜੀ ਹੁਣ ਬਾਈ ਸੁਖਵੀਰ ਡਿਊਟੀ ਤੇ ਹੁੰਦੇ ਆ, ਬਿਜੀ ਰਹਿਣ ਕਾਰਨ, ਤੇ ਹੁਣ ਡਿਊਟੀ ਤੋਂ ਆਇਆ ਕਰਨਗੇ ਤੇ ਇੱਧਰ ਸਾਰੀ ਹਾਜ਼ਰੀ ਨਿਭਾਇਆ ਕਰਨਗੇ।
ਵਾਹ, ਹੋ ਗਈ ਸੀ ਹਾਂ ਗੱਲ ਬਾਈ ਨਾਲ ਹੋ ਗਈ ਸੀ ਗੱਲ, ਮੈਨੂੰ ਲੱਗਦਾ ਮੈਂ ਵੀ ਹੋਈ।
ਹਾਂਜੀ ਹਾਂਜੀ, ਹੋ ਗਈ ਸੀਗੀ।
ਠੀਕ ਆ। ਤੇ ਮੈਨੂੰ ਥੋੜੇ ਦਿਨਾਂ ਤੱਕ, ਇੱਕ ਦੋ ਦਿਨਾਂ ਤੱਕ ਵੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੁਖਵੀਰ ਸਰਾਵਾਂ ਵੀ ਪਹੁੰਚਣਗੇ।
ਆਇਆ ਕਰਨਗੇ ਥੋੜੇ ਦਿਨਾਂ ਤੱਕ।
ਤੇ ਬਹੁਤ ਵੱਡਾ ਮਾਣ ਆ ਜਿਹੜਾ ਸਾਰੇ ਆਪਣੇ ਪੰਜਾਬ ਦਾ ਆਲ ਵਰਲਡ ਤੱਕ ਜਿਹੜਾ ਨਾਂ ਉਹਨਾਂ ਨੇ ਰੋਸ਼ਨ ਆਇਆ ਹਨਾ।
ਹਾਂਜੀ ਹਾਂਜੀ।
ਤੇ ਬਾਈ ਅਡਵਾਨੀ, ਹੁਣ ਇਹਨਾਂ ਨੂੰ ਕੀ ਕੀ ਸਿਖਾਉਂਦੇ ਆ ਜੇ ਆਪਾਂ ਮੇਨ ਗੱਲ ਕਰੀਏ ਤਾਂ, ਜਿਵੇਂ ਛੋਟੇ ਬੱਚੇ ਆ ਹੁਣ ਤਕਨੀਕ ਕਬੱਡੀ ਬਾਰੇ ਜਾਂ ਕੋਈ ਇਹਨਾਂ ਨੇ ਕੋਈ ਜਿਵੇਂ ਕਿਹਨਾਂ ਨੇ ਰੇਸਾਂ ਰੂਸਾਂ ਲਾਉਣੀਆਂ ਜਾਂ ਐਥਲੀਟ ਬਣਨਾ ਹਨਾ, ਉਹਨਾਂ ਵਾਸਤੇ ਕੀ ਪ੍ਰੈਕਟਿਸ ਕਰਾਉਂਦੇ ਆ?
ਪ੍ਰੈਕਟਿਸ ਤਾਂ ਜੀ ਸਾਰੀ ਕਰਾਉਣੇ ਆ, ਐਕਸਰਸਾਈਜ਼ ਸਾਰੀ ਕਰਾਉਣੇ ਆ ਜੀ, ਡੰਡ ਡੁੰਡ ਲਵਾਉਣੇ ਆ, ਬਾਕੀ ਕੋਨ ਹੁੰਦੇ ਆਪਾਂ ਜਿੰਨਾ ਵੀ ਸਰੀਰ ਅੰਗ ਮੁੜਦੇ ਹੋਣ, ਸਾਰੀਆਂ ਐਕਸਰਸਾਈਜ਼ਾਂ ਕਰਾਈ ਦੀਆਂ ਜੀ।
ਠੀਕ ਆ।
ਹਾਂਜੀ।
ਉਹ ਸਾਰੀਆਂ ਕਰਾਉਂਦੇ ਆ ਤੁਸੀਂ?
ਹਾਂਜੀ, ਹਾਂਜੀ।
ਤੇ
ਕਿਉਂਕਿ ਸਾਹ ਪੱਕਦਾ ਰਹਿੰਦਾ ਬੱਚੇ ਦਾ, ਹੁਣ ਤੋਂ ਲੱਗਣਗੇ ਸਾਹ ਪੱਕੂਗਾ, ਫੇਰ ਵੱਡੀਆਂ ਗੇਮਾਂ ਦੇ ਵਿੱਚ ਜਾਣਗੇ, ਕੋਈ ਭਰਤੀ ਹੋਣ ਵਾਲਾ ਹੋਊਗਾ ਪੁਲਿਸ ਦੇ ਵਿੱਚ, ਫੌਜ ਦੇ ਵਿੱਚ, ਜਾਂ ਕੋਈ ਕਬੱਡੀ ਪਲੇਅਰ ਬਣ ਸਕਦਾ ਤੇ ਹੋਰ ਗੇਮ ਦੇ ਵਿੱਚ ਕਿਸੇ ਵੀ ਜਾ ਸਕਦਾ ਜੀ।
ਠੀਕ ਆ। ਜਿਮ ਦੀ ਸਹੂਲਤ ਆਪਣੇ ਕੋਲੇ ਹੈਗੀ ਆ ਤੇ ਇਹ ਓਪਨ ਹੁੰਦੀ ਆ ਬਾਈ ਤੁਹਾਡੇ ਟਾਈਮ, ਹੁਣ ਕੋਈ ਚੱਕਰ ਉਧਰੋਂ ਤੁਸੀਂ ਲੈ ਆਉਂਦੇ ਆ ਸਮਾਨ ਜਿਵੇਂ ਇੱਥੇ ਆਪਣੇ ਉਹ ਕੀ ਬੋਲਦੇ ਆ, ਕੋਨ ਪਏ ਆ।
ਹਾਂਜੀ, ਹਾਂਜੀ, ਜਿਮ ਦੀ। ਹਾਂਜੀ, ਹਾਂਜੀ, ਆਪਣੇ ਹਾਂਜੀ, ਹਾਂਜੀ, ਕੋਨ।
ਤੇ ਟਾਇਰ ਮੈਂ ਦੇਖਿਆ ਸੀ ਉਹਦੇ ਆਪਣੇ ਵੱਡਾ।
ਹਾਂਜੀ, ਹਾਂਜੀ, ਉਹ ਟਾਇਰ
ਜਿਵੇਂ ਉਧਰ ਲਾਸ ਆ ਗਈ ਹੈ ਨਾ, ਤਾਂ ਚੜ੍ਹਦੇ ਆ।
ਹਾਂਜੀ।
ਤੇ ਉਹ ਮੈਨੂੰ ਲੱਗਦਾ ਉਹ ਨਵਾਂ ਲਾਇਆ ਬਾਈ ਹੁਣ ਅਡਵਾਨੀ, ਉਹਨੂੰ ਕੀ ਬੋਲਦੇ ਆ?
ਹਾਂਜੀ, ਹਾਂਜੀ, ਉਹ ਡੰਡ ਲਾਉਣ ਫੌਜ ਦੇ ਵਿੱਚ ਉਹ ਬਹੁਤ ਮਾਇਨੇ ਰੱਖਦੀ ਉਹ।
ਡੰਡ ਵਗੈਰਾ ਲਾਉਣ ਵਾਸਤੇ ਆ। ਠੀਕ ਆ। ਮਾਇਨੇ ਰੱਖਦੇ ਆ। ਬਾਕੀ ਗਰਾਊਂਡ ਵਧੀਆ, ਖੁੱਲ੍ਹਾ ਡੁੱਲ੍ਹਾ ਆਪਣੇ ਹਨਾ।
ਹਾਂਜੀ, ਹਾਂਜੀ।
ਤੇ ਹੋਰ ਕੋਈ ਬਾਈ ਅਡਵਾਨੀ, ਜੇ ਕੋਈ ਪੰਚਾਇਤ ਨੂੰ ਜਾਂ ਆਪਣੇ ਕੋਈ ਸਹਾਇਤਾ ਕੋਈ ਚਾਹੀਦੀ ਆਪਾਂ ਨੂੰ, ਕੋਈ ਕਹਿ ਸਕਦੇ ਹੋ?
ਹਾਂਜੀ, ਸਹਾਇਤਾ ਤਾਂ ਜੀ ਮੇਨ ਗੱਲ ਅੱਜ ਬਾਈ ਬਾਜਾ ਸਰਾਵਾਂ ਕਬੱਡੀ ਪਲੇਅਰ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੰਧੂ ਸਿੰਘ, ਉਹਨਾਂ ਨੇ ਅੱਜ ਗਰਾਊਂਡ ਦੀ ਸੇਵਾ ਲਈ ਆ। ਗਰਾਊਂਡ ਅੱਜ ਬਣਾਇਆਗਾ।
ਠੀਕ ਹੈ, ਤਿਆਰ।
ਤੇ ਕਿਉਂਕਿ ਮੀਂਹ ਦੇ ਨਾਲ ਉਹ ਪੱਕ ਜਾਂਦਾ ਗਰਾਊਂਡ, ਟੋਏ ਹੋ ਜਾਂਦੇ ਆ ਐਡੇ ਐਡੇ, ਉਹ ਬੱਚੇ ਫਿਰ ਡਿੱਗ ਪੈਂਦੇ ਆ, ਕੋਈ ਸੱਟ ਫੇਟ ਦਾ ਡਰ ਹੁੰਦਾ ਨਾ। ਤੇ ਅੱਜ ਗਰਾਊਂਡ 2-3 ਘੰਟੇ ਲਾ ਕੇ ਗਰਾਊਂਡ ਬਹੁਤ ਵਧੀਆ ਬਣਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਆ।
ਤੇ ਹਾਂਜੀ, ਪੰਚਾਇਤ ਨੂੰ ਵੀ ਬੇਨਤੀ ਆ ਤੇ ਆਪਣੇ ਜਿੰਨੇ ਵੀ ਬਾਹਰੋਂ NRI ਵੀਰ ਆ ਹਨਾ, ਤੇ ਜੋ ਪਿੰਡ ਦੇ ਸਹਿਯੋਗ ਕਰ ਸਕਦਾ ਜੋ ਵੀ, ਤੇ ਡਾਈਟ ਕੋਈ ਕੇਲੇ ਵਗੈਰਾ, ਛੋਲੇ ਵਗੈਰਾ।
ਹੁਣ ਡਾਈਟ ਚਾਹੀਦੀ ਆਪਾਂ ਨੂੰ।
ਡਾਈਟ ਮੇਨ, ਕਿਉਂਕਿ ਜੇ ਮਾਂ ਲਾਲਚ ਹੋਊਗਾ ਬੱਚਿਆਂ ਨੂੰ ਹਨਾ, ਕੋਈ ਖਾਣ ਪੀਣ ਦਾ, ਫੇਰ ਹੀ ਕਿਉਂਕਿ ਗਰਾਊਂਡ ਦੇ ਨਾਲ ਜੁੜਨਗੇ। ਆਪਾਂ ਇੱਕ ਕਹੀ ਜਾਂਦੇ ਆ।
ਹਾਂ, ਇਹ ਵੀ ਬਾਈ ਅਡਵਾਨੀ ਬਹੁਤ ਵੱਡੀ ਇੱਕ ਜੇ ਗੱਲ ਆ, ਆਪਾਂ ਵੇਖੀਏ ਤਾਂ, ਕਿਉਂਕਿ ਬਾਈ ਬੋਹੜ ਆ ਹੁਣ ਆਪਣੇ ਨਾਲ ਹਨਾ। ਆਉਂਦਾ ਬਾਈ ਕੰਮ ਤੋਂ, ਉਹਦੇ ਵੀ ਗੱਲ ਕੀਤੀ ਸੀ, ਹੁਣ ਕੰਮ ਤੋਂ ਆਇਆ, ਮਤਲਬ ਘੰਟਾ ਹੋਇਆ। ਤੇ ਕੰਮ ਤੋਂ ਆ ਕੇ ਸਾਰੀ ਦਿਹਾੜੀ ਲੋਹਾ ਕੁੱਟ ਕੇ ਵੀ ਇੱਥੇ ਬਾਈ ਪਹੁੰਚਦਾ।
ਹਾਂਜੀ, ਹਾਂਜੀ।
ਤੇ ਅੱਜ ਕੇਲਿਆਂ ਦੀ ਸੇਵਾ ਵੀ ਨਿਭਾ ਰਿਹਾ ਬਾਈ ਹਨਾ।
ਹਾਂਜੀ, ਹਾਂਜੀ, ਉਹ
ਤੇ ਇਸੇ ਤਰ੍ਹਾਂ ਮੈਂ ਕਹੂੰਗਾ ਵੀ ਬਾਈ ਆਪਣੇ ਪਿੰਡ ਸਰਾਵਾਂ ਦੇ ਬਾਹਰਲੇ ਜਿਹੜੇ NRI ਵੀਰ ਆ, ਤੇ ਜਿੰਨਾ ਸਾਥੋਂ ਹੋ ਸਕਦਾ ਅਸੀਂ ਵੀ ਕਰਿਆ ਕਰਾਂਗੇ।
ਹਾਂਜੀ, ਹਾਂਜੀ,
ਤੇ ਕੋਸ਼ਿਸ਼ ਕਰਿਆ ਕਰੋ ਜੇ ਕੋਈ ਪਿੰਡ ਚੋਂ ਵੀ ਅਫੋਰਡ ਕਰ ਸਕਦਾ ਬਾਈ, ਜਦੋਂ ਤੁਸੀਂ ਸ਼ਹਿਰ ਜਾਂਦੇ ਆ ਕੇਲੇ ਤੇ ਜਾਂ ਕੋਈ ਹੋਰ ਚੀਜ਼ਾਂ ਖਾਣ ਦੀਆਂ ਜਾਂ ਉਹਨਾਂ ਨੂੰ ਛੋਲੇ ਦੇਣਾ ਚਾਹੁੰਦਾ ਕੋਈ ਹਨਾ, ਭਿਉਂ ਕੇ ਖਾ ਲਿਆ ਕਰਨ ਬੱਚੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤਾਂ ਕੋਈ ਵੀ ਚੀਜ਼ ਤੁਸੀਂ ਡਾਈਟ ਦੇ ਸਕਦੇ ਆ, ਪਿੰਡ ਵਾਲੇ ਪਹੁੰਚਾ ਸਕਦੇ ਆ। ਸ਼ਾਮ ਨੂੰ ਮਤਲਬ 5 ਕੁ ਵਜੇ ਇੱਥੇ ਆ ਜਾਂਦੇ ਆ ਸਾਰੇ।
ਹਾਂਜੀ, ਹਾਂਜੀ। ਬਾਕੀ ਅਸੀਂ ਵੀ ਜਿੰਨੇ ਜੋਗੇ ਰਹਿ ਗਏ ਅਸੀਂ ਵੀ ਕਰਦੇ ਆ ਬੱਚਿਆਂ ਦਾ ਸਹਿਯੋਗ ਹੈ ਨਾ। ਤੇ ਪਿੰਡ ਨੂੰ ਵੀ ਬੇਨਤੀ ਆ ਵੀ ਆਪਾਂ ਕਹਿ ਦਿੰਦੇ ਆ ਵੀ ਚਿੱਟਾ ਹਨਾ ਵੱਧ ਗਿਆ। ਚਿੱਟਾ ਵਧਿਆ ਵਧਿਆ ਤਾਂ ਹੈਗਾ, ਪਰ ਚਿੱਟਾ ਕਦੇ ਵੀ ਬੰਦ ਨਹੀਂ ਹੋ ਸਕਦਾ, ਕਿਉਂਕਿ ਆਪਾਂ ਨੂੰ ਗਰਾਊਂਡ ਦੇ ਨਾਲ ਜੋੜਨਾ ਪੈਣਾ, ਆਪਦੇ ਬੱਚੇ ਜੋੜਨੇ ਪੈਣੇ ਆ।
ਆਪਾਂ ਕੋਸ਼ਿਸ਼ ਕਰ ਸਕਦੇ
ਹਾਂਜੀ, ਕੋਸ਼ਿਸ਼ ਕਰ ਸਕਦੇ, ਇਹਨਾਂ ਦਾ ਧਿਆਨ ਰੱਖੀਏ ਆਪਾਂ, ਗਰਾਊਂਡਾਂ ਵੱਲ ਜੋੜੀਏ ਤੇ ਜਿਹੜੇ ਬੱਚੇ ਆਉਂਦੇ ਆ ਇਹਨਾਂ ਨੂੰ ਖੁਰਾਕ ਪਾਣੀ ਕੰਨੀਓਂ ਆਪਾਂ ਹਨਾ ਵੀ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ। ਤੇ ਬੱਚਾ ਲਾਲਚ ਕਰਕੇ ਆਉਂਦਾ।
ਆਉਂਦਾ।
ਹਾਂਜੀ।
ਤਾਂ ਧੰਨਵਾਦ ਬਾਈ ਅਡਵਾਨੀ।
ਬਾਕੀ ਬਾਈ ਸੁਖਵੀਰ ਨੇ ਵੀ ਇੱਕ ਦੋ ਦਿਨਾਂ ਹਾਂਜੀ, ਤੇ ਕਿਉਂਕਿ ਉਦੋਂ ਸੌਖਾ ਹੋ ਸੀਨੀਅਰ ਪਲੇਅਰ ਆ ਉਸਤਾਦ ਜੀ।
ਹਾਂ, ਇੱਕ ਦੋ ਦਿਨ ਪਹੁੰਚ ਜਾਣਾਗਾ। ਉਦੋਂ ਸੌਖਾ ਹੋ ਜਾਂਦਾ ਕਿਉਂਕਿ ਸੀਨੀਅਰ, ਹਾਂਜੀ।
ਤੇ ਬਾਕੀ ਉਹਨਾਂ ਨੂੰ ਰਿਕੁਐਸਟ ਕੀਤੀ ਆ।
ਹਾਂਜੀ। ਨਹੀਂ, ਪਹੁੰਚਣਗੇ ਜ਼ਰੂਰ। ਮੈਨੂੰ ਲੱਗਦਾ ਸੁਣਨ ਚ ਆ, ਬਾਕੀ ਤਾਂ ਹੁਣ ਤਾਂ ਡਿਊਟੀ ਵੀ ਜਿਹੜੀ ਮੈਨੂੰ ਲੱਗਦਾ ਅਗਾਂਹ ਨੂੰ ਗਰਾਊਂਡ 'ਚ ਹੀ ਹੋ ਜਾਣੀ ਉਹਨਾਂ ਦੀ ਸਪੈਸ਼ਲੀ, ਤੇ ਬਹੁਤ ਵੱਡੀ ਗੱਲ ਆ ਇਹ।
ਬਾਕੀ ਬੱਚਿਆਂ ਨੂੰ ਪੁੱਛ ਲਓ ਜੀ, ਕੋਈ ਦਿੱਕਤ ਵਗੈਰਾ ਕੋਈ ਆਉਂਦੀ ਹੋਵੇ।
ਉਹ ਕਰਦੇ ਆ ਬਾਈ।
ਆਹ ਕੁੜੀਆਂ ਹਨਾ, 8-8, 9-9 ਸਾਲ ਦੀਆਂ, 10-10 ਸਾਲ ਦੀਆਂ, 12-12 ਸਾਲ ਦੀਆਂ, ਇਹਨਾਂ ਨੂੰ ਪੁੱਛ ਲਓ।
ਆ ਤੁਸੀਂ ਦੇਖ ਲਓ ਦਰਸ਼ਕੋ, ਬੱਚੇ ਆ ਛੋਟੇ ਛੋਟੇ ਕੇਲੇ ਖਾਈ ਜਾਂਦੇ ਅੱਜ, ਕਿਉਂਕਿ ਬਾਈ ਬੋਹੜ ਲੈ ਕੇ ਆਏ ਸੀ ਤੇ ਆਪਾਂ ਹਨਾ।
ਬੱਚੇ, ਕੀ ਨਾਂ ਹੈ?
ਖੁਸ਼ਦੀਪ।
ਉੱਚੀ ਬੋਲ। ਖੁਸ਼ਦੀਪ।
ਹਾਂਜੀ।
ਠੀਕ ਆ, ਕਿੰਨੀ ਕਲਾਸ ਚ ਪੜ੍ਹਦੇ ਆ?
ਮੈਂ 6th।
6th। ਤੇ ਕਿੰਨੇ ਦਿਨ ਹੋ ਗਏ ਆਉਂਦੇ ਨੂੰ ਇੱਥੇ?
ਸਾਨੂੰ 8-12 ਦਿਨ।
8-12 ਦਿਨ ਹੋ ਗਏ। ਇਹ ਕੀ ਹਿਸਾਬ ਬਈ, 8-12 ਦਿਨ ਹੋ ਗਏ? 8-10 ਦਿਨ ਹੋ ਗਏ। ਠੀਕ ਆ, 8-10 ਦਿਨ ਹੋ ਗਏ। ਤੇ ਕਿਵੇਂ ਲੱਗਿਆ, ਵਧੀਆ?
ਹਾਂਜੀ।
ਕੀ ਕਰਦੇ ਹੁੰਦੇ ਇੱਥੇ? ਕਬੱਡੀ ਖੇਡਦੇ ਆ ਜਾਂ ਰੇਸ ਲਾਉਂਦੇ ਆ ਜਾਂ ਕੀ ਕਰਦੇ ਆ?
ਹਾਂਜੀ, ਪਹਿਲਾਂ ਤਾਂ ਅਸੀਂ ਮਿਹਨਤ ਲਾਉਂਦੇ ਆ, ਫਿਰ ਕਬੱਡੀ ਖੇਡਦੇ।
ਮਿਹਨਤ ਲਾਉਂਦੇ ਆ। ਠੀਕ ਆ, ਤੇ ਮੁੜਕਾ ਆਇਆ ਪਿਆ ਪੂਰਾ ਮੈਨੂੰ ਲੱਗਦਾ ਵੀ ਹੁਣ ਗਾਂਹ ਜਾ ਕੇ ਕੀ ਬਣਨਾ ਚਾਹੁੰਦੇ ਆ?
ਮੈਂ ਕਬੱਡੀ ਪਲੇਅਰ।
ਕਬੱਡੀ ਪਲੇਅਰ ਬਣਨਾ ਚਾਹੀਦਾ। ਤਾਂ ਬਹੁਤ ਵਧੀਆ ਸੋਚ ਆ ਨਾ, ਤੇ ਇਸੇ ਤਰ੍ਹਾਂ ਆਉਣਾ, ਠੀਕ ਆ। ਜੇ ਕੋਈ ਲੋੜ ਆ ਸਹੂਲਤ ਦੀ, ਬਾਕੀ ਅਡਵਾਨੀ ਵਰਗੇ ਹੈਗੇ ਆ ਵੱਡੇ ਭਰਾ, ਬਾਕੀ ਅਸੀਂ ਬੈਠੇ ਆ, ਠੀਕ ਆ। ਤੇ ਠੀਕ ਆ ਬਾਈ, ਬਹੁਤ ਧੰਨਵਾਦ ਆ। ਤੇ ਬਾਈ ਬਾਕੀ ਆਪਾਂ ਵੱਡਿਆਂ ਤੋਂ ਵੀ ਪੁੱਛਦੇ ਆ ਜਿਹੜੇ ਆਉਂਦੇ ਆ, ਇਹ ਕਿਵੇਂ ਕੁਛ ਕਰਦੇ ਆ ਕਿ ਨਹੀਂ। ਹਾਂ ਬਾਈ ਕਾਸ਼ਾ, ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ?
ਮੈਨੂੰ 5-6 ਦਿਨ ਹੋ ਗਏ।
5-6 ਦਿਨ ਹੋ ਗਏ।
ਹਾਂਜੀ।
ਕਿਵੇਂ ਲੱਗ ਰਿਹਾ?
ਵਧੀਆ ਜੀ।
ਵਧੀਆ?
ਹਾਂਜੀ।
ਤੇ ਸਟੱਡੀ ਨਾਲ ਚੱਲਦੀ ਪੜ੍ਹਾਈ?
ਹਾਂਜੀ।
ਕਿੰਨਵੀਂ ਚ?
ਪਲੱਸ 1।
ਪਲੱਸ 1 ਚ। ਠੀਕ ਆ, ਤੇ ਕੀ ਹੈਗਾ ਅੱਗੇ ਸ਼ੌਂਕ?
ਹਾਂਜੀ।
ਕੀ ਸ਼ੌਂਕ ਆ?
ਪਲੇਅਰ ਦੇ।
ਪਲੇਅਰ ਦਾ ਹੀ ਆ?
ਹਾਂਜੀ।
ਠੀਕ ਆ, ਸਰਾਵਾਂ ਦਾ ਨਾਮ ਰੋਸ਼ਨ ਕਰਨਾ?
ਹਾਂਜੀ।
ਪੰਜਾਬ ਦਾ ਕਰਨਾ, ਠੀਕ ਆ, ਬਹੁਤ ਵਧੀਆ ਗੱਲ ਹੈ ਨਾ। ਤੇ ਆਪਾਂ ਤੇ ਮਿਹਨਤ ਲਾਉਣ ਆਉਂਦੇ ਆ ਫਿਰ, ਹੈਂ? ਕਿੰਨੇ ਦਿਨ ਹੋ ਗਏ?
7 ਦਿਨ ਹੋ ਗਏ।
7 ਦਿਨ ਹੋ ਗਏ, ਠੀਕ ਹੈ। ਕਿਵੇਂ, ਕਬੱਡੀ ਪਲੇਅਰ ਹੀ ਬਣਨਾ?
ਹਾਂਜੀ।
ਠੀਕ ਹੈ, ਵਧੀਆ ਗੱਲ ਆ। ਹੁਣ ਕਿਵੇਂ, ਉਹ ਵੇਖੋ ਬਾਈ, ਵੱਡੇ ਖਿਡਾਰੀ ਵੀ ਮਾਰੀ ਜਾਂਦੇ ਛਾਲਾਂ। ਤੇ ਕਿਵੇਂ ਫਿਰ ਹੁਣ ਕਿਵੇਂ ਲੱਗ ਰਿਹਾ ਬਾਈ, ਬੋਹੜ ਵਰਗਿਆਂ ਨੇ, ਅਡਵਾਨੀ ਵਰਗਿਆਂ ਨੇ ਕਿਹਾ ਆ ਕੇ ਹੁਣ ਤੁਹਾਨੂੰ ਪ੍ਰੈਕਟਿਸ ਵੀ ਲਾਉਂਦੇ ਆ ਨਾ, ਵਧੀਆ ਸਿਖਾਉਂਦੇ ਆ?
ਹਾਂਜੀ।
ਠੀਕ ਆ, ਤੇ ਆਪਾਂ ਕਰਦੇ ਆ ਕਾ ਛੋਟੇ ਬੱਚਿਆਂ ਨਾਲ ਗੱਲ। ਸ਼ਰਾਰਤੀ ਬੱਚਾ ਸੀ ਬਾਈ ਅਡਵਾਨੀ, ਹਨਾ, ਉਹ ਬੈਠਾ। ਇਹ ਬਾਈ ਪਛਾਣ ਲਓ, ਪਿਛਲੀ ਵਾਰ ਇਹ ਬੱਚੇ ਨੇ ਡੰਡ ਮਾਰੇ ਸੀਗੇ ਬਹੁਤ, ਹਨਾ? ਤੇ ਮੈਨੂੰ ਲੱਗਦਾ ਹੁਣ ਖਰਾਬ ਕਰਨ ਲੱਗ ਗਿਆ ਤੂੰ ਕਹਿੰਦਾ ਥੋੜਾ ਜਿਹਾ ਨਾ।
ਥੋੜਾ ਫਿਰ ਹੋ ਹੀ ਜਾਂਦਾ ਜਦੋਂ ਉਹ ਹੌਸਲਾ
ਕੇਲੇ ਮਿਲਣ ਲੱਗ ਗਿਆ ਨਾ, ਸਮਾਨ ਮਿਲਣ ਲੱਗ ਗਿਆ ਤੇ ਆਖੇ ਲੱਗਿਆ ਕਰਨਾ, ਠੀਕ ਆ, ਉਵੇਂ ਹੀ ਡੰਡ ਮਾਰਨੇ, ਵਧੀਆ ਬੈਸਟ। ਤੈਨੂੰ ਫਿਰ ਸਪੈਸ਼ਲ ਆਪਾਂ ਤੇਰੀ ਵੀਡੀਓ ਸਪੈਸ਼ਲ ਪਾਇਆ ਕਰਨੀ ਜੀ।
ਹਾਂਜੀ, ਹਾਂਜੀ।
ਠੀਕ ਆ, ਓਕੇ, ਐਂ ਕਰ ਦੇ। ਹਾਂ, ਸਹੀ ਆ। ਤੇ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਲੱਗਿਆ ਫਿਰ?
ਹਾਂਜੀ, ਬਹੁਤ ਵਧੀਆ ਜੀ।
ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਹੁਣ?
ਕਾਫੀ ਟਾਈਮ ਹੋ ਗਿਆ ਬਾਈ ਅਡਵਾਨੀ ਨਾਲ ਹੀ ਜੁੜੇ ਆ ਜੀ।
ਜੁੜੇ ਆ।
ਹਾਂਜੀ।
ਤੇ ਕਬੱਡੀ ਫਿਰ ਕਿਵੇਂ ਲੱਗ ਰਹੀ ਹੈ ਫਿਰ, ਇਸੇ ਗੇਮ 'ਚ ਹੀ ਜਾਣਾਗਾ?
ਕੌਡੀ ਦੀ ਵੀ ਤਿਆਰੀ ਕਰ ਰਹੇ ਹਾਂ ਜੀ, ਪੰਜਾਬ ਪੁਲਿਸ ਹਾਂਜੀ।
ਪੰਜਾਬ ਪੁਲਿਸ ਵੀ ਕਰ ਰਹੇ ਹਾਂ। ਠੀਕ ਹੈ, ਵਧੀਆ ਗੱਲ ਹੈ।
ਹਾਂਜੀ, ਸਾਰਾ ਕੁਝ।
ਸੁਬਾਹ ਵੀ ਆਉਂਦੇ ਨੇ?
ਸੁਬਾਹ ਨਹੀਂ ਆ ਰਹੇ ਜੀ, ਸ਼ਾਮ ਦਾ ਟਾਈਮ।
ਸ਼ਾਮ ਦਾ ਟਾਈਮ ਆ। ਬਾਕੀ ਆਪਾਂ ਜਿਹੜੀ ਰਿਕੁਐਸਟ ਕਰਤੀ ਆ, ਵੱਡੇ NRI ਵੀਰ ਆਪਣੇ ਬੈਠੇ ਆ, ਤੇ ਕੋਈ ਗੱਲ ਨਹੀਂ, ਬਹੁਤ ਕਰਨਗੇ ਸਪੋਰਟ। ਤੇ ਬਾਕੀ ਆਪਾਂ ਵੀ ਸਾਰੇ ਬੋਹੜ ਬਾਈ ਨਾਲ ਆ, ਹਨਾ? ਤੇ ਸਾਰਿਆਂ ਦਾ ਬਾਈ ਬਹੁਤ ਵੱਡੀ ਗੱਲ ਆ ਬਾਈ, ਖੁਸ਼ੀ ਮਿਲਦੀ ਆ, ਕਿਉਂਕਿ ਗਰਾਊਂਡ 'ਚ ਉਹਨੇ ਹੁਣ ਮੈਨੂੰ ਲੱਗਦਾ ਵੀ 70-80 ਬੱਚੇ ਹੋਣਗੇ, ਮਤਲਬ ਵੱਧ ਹੀ ਹੋਣਗੇ, ਹਨਾ?
ਹਾਂਜੀ, ਹਾਂਜੀ।
ਤੇ ਜਿਹੜੀ ਦਿਲ ਨੂੰ ਸਕੂਨ ਮਿਲਦਾ ਬਾਈ ਬੋਹੜ, ਉਹ ਗੱਲ ਵੱਖਰੀ ਆ, ਕਿਉਂਕਿ ਗਰਾਊਂਡ ਆ ਬਾਈ ਵਿਹਲੇ ਹੋ ਚੁੱਕੇ ਆ ਪਿੰਡਾਂ ਦੇ। ਤੇ ਜੇ ਬਾਈ ਆਹ ਚੀਜ਼ ਆ, ਹੁਣ ਮੰਨ ਕੇ ਚਲੋ ਕਿਵੇਂ ਵੀ ਆਉਂਦੇ ਆ ਬੱਚੇ, ਹਨਾ, ਹੁਣ ਓਨੇ ਦਿਨ ਹੋ ਗਏ, ਓਨੇ ਦੇ ਆਈ ਜਾਂਦੇ ਆ, ਆਪਾਂ ਜਦੋਂ ਵੀਡੀਓ ਪਾਈ ਸੀਗੀ, ਤੇ ਜੇ ਐਂ ਹੀ ਆਉਂਦੇ ਰਹਿਣ ਤੇ ਬਾਈ ਜ਼ਰੂਰ ਕਿਉਂ ਨਾ ਬਾਈ ਬੋਹੜ ਪਲੇਅਰ ਨਿਕਲੂਗਾ ਯਾਰ।
ਸਹੀ ਹੈ ਜੀ, ਸਹੀ ਹੈ, ਨਿਕਲੂਗਾ ਜੀ, ਆਟੋਮੈਟਿਕ ਹੀ।
ਨਿਕਲਣਾ ਹੀ ਆ ਨਾ ਬਾਈ।
ਕਿਉਂਕਿ ਆਪਾਂ ਗਰਾਊਂਡ ਨਾਲ ਬੱਚੇ ਇਸੇ ਕਾਰਨ ਹੀ ਜੋੜ ਰਹੇ ਆ। ਕੋਈ ਕਰਨੇ ਤਾਂ ਰੱਬ ਨੇ ਆ, ਆਪਣੀ ਤਾਂ ਮਿਹਨਤ ਹੈ, ਮਿਹਨਤ ਕਰਾ ਰਹੇ ਆ।
ਹੋ ਜੇ, ਮੈਂ ਤਾਂ ਕਹਿੰਦਾ ਕੋਈ ਬੱਚਾ ਕੋਈ ਨਿਕਲੇ, ਤੇ ਤੁਹਾਡਾ ਨਾਂ ਰੋਸ਼ਨ ਹੋਵੇ ਅਡਵਾਨੀ ਵੀਰੇ ਦਾ, ਹਨਾ?
ਨਿਕਲੇ, ਹਾਂ। ਸਾਰਿਆਂ ਬਾਈ।
ਤੇ ਮਹਾਰਾਜ ਨੇ ਕਰਨਾ ਤਾਂ, ਹਨਾ?
ਤੇ ਠੀਕ ਹੈ ਬਾਈ, ਧੰਨਵਾਦ ਅਡਵਾਨੀ। ਤੇ ਠੀਕ ਹੈ ਦਰਸ਼ਕੋ, ਤੁਸੀਂ ਵੀ ਵੀਡੀਓ ਨੂੰ ਬਹੁਤ ਸ਼ੇਅਰ ਕੀਤਾ ਸੀ ਪਹਿਲੇ ਨੂੰ, ਐਪਰੀਸ਼ੀਏਟ ਕੀਤਾ, ਤੇ ਇਸੇ ਤਰ੍ਹਾਂ ਦੀਆਂ ਵੀਡੀਓ ਨੂੰ ਜਿਹੜੀਆਂ ਤੁਸੀਂ ਸ਼ੇਅਰ ਕਰਦੇ ਰਿਹਾ ਕਰੋ, ਕਿਉਂਕਿ ਸਾਡੇ ਵੀ ਹੌਸਲੇ ਬਣੇ ਰਹਿੰਦੇ ਆ। ਫਿਰ ਤੁਸੀਂ ਕਹਿ ਦਿੰਦੇ ਆ ਬਾਈ, ਪਰ ਆਪਣੇ ਚੈਨਲ ਤੇ ਅਜੇ ਤੱਕ ਤੁਹਾਨੂੰ ਕੋਈ ਮਾੜੀ ਵੀਡੀਓ ਤਾਂ ਮਿਲੀ ਨਹੀਂ, ਤੇ ਪਰ ਸ਼ੇਅਰ ਕਰ ਦਿਆ ਕਰੋ ਜ਼ਰੂਰ।
ਬਾਈ ਜੀ, ਇੱਕ ਸਪੈਸ਼ਲੀ ਤੁਹਾਡਾ ਬਰਾੜ ਸਾਹਿਬ ਬਹੁਤ ਬਹੁਤ ਧੰਨਵਾਦ ਹਨਾ, ਤੇ ਬਹੁਤ ਬਹੁਤ thank you ਤੁਹਾਡਾ ਜੀ।
ਤੇ ਆਪਣਾ ਫਰਜ਼ ਬਣਦਾ ਬਾਈ ਅਡਵਾਨੀ, ਹਨਾ, ਆਪਣੇ ਪਿੰਡ ਦਾ ਕਰਕੇ ਤੇ ਆਪਾਂ ਜ਼ਰੂਰ ਬਾਈ, ਹਨਾ, ਨਹੀਂ ਨਹੀਂ ਬਾਈ, ਜਿੰਨਾ ਵੀ ਸਮਾਂ ਮਿਲਦਾ ਆਪਾਂ ਜ਼ਰੂਰ ਪਹੁੰਚਦੇ ਹਾਂ, ਹਨਾ।
ਗਰਾਊਂਡ ਦੇ ਵਿੱਚ ਵੀ ਸਹਿਯੋਗ ਕਰਦੇ।
ਤੇ ਬਾਕੀ ਬੱਚਿਓ ਠੀਕ ਆ, ਓਕੇ।
ਓਕੇ ਜੀ।